ਤੋਂ ਭੱਜਣ ਵਾਲੀ ਬੀਜੇਪੀ ਹਾਏ ਹਾਏ!
ਹਾਏ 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 ਹਾਏ!
ਕੇਂਦਰ ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਬੀਜੇਪੀ ਹਾਏ ਹਾਏ!
ਹਾਏ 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 ਹਾਏ!
ਕਿਸਾਨ ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਬੀਜੇਪੀ ਹਾਏ ਹਾਏ!
ਹਾਏ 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 ਹਾਏ!
ਸ਼ਾਂਤਮਈ ਪ੍ਰਦਰਸ਼ਨ ਕਰਦੇ ਲੋਕਾਂ ਤੇ ਅਤਿਆਚਾਰ ਕਰਨ ਵਾਲੀ ਬੀਜੇਪੀ ਹਾਏ ਹਾਏ!
ਹਾਏ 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 ਹਾਏ!
ਕੇਂਦਰ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਂਦਰ ਦੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜੀਣਾ ਹੈ ਤਾਂ ਮਰਨਾ ਸਿੱਖੋ, ਜੀਣਾ ਹੈ ਤਾਂ ਮਰਨਾ ਸਿੱਖੋ,
ਲੜਨਾ ਸਿੱਖੋ।
ਜੀਆਂਗੇ ਚਾਹੇ ਮਰਾਂਗੇ,
ਹੱਕਾਂ ਦੀ ਰਾਖੀ ਕਰਾਂਗੇ।
ਜੀਆਂਗੇ ਚਾਹੇ ਮਰਾਂਗੇ,
ਹੱਕਾਂ ਦੀ ਰਾਖੀ ਕਰਾਂਗੇ।
ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰਾਉਣ ਵਾਲੀ ਬੀਜੇਪੀ ਮੁਰਦਾਬਾਦ!
ਹਾਂਜੀ, ਇਸ ਟਾਈਮ ਅਸੀਂ ਖੜੇ ਆ ਜੀ ਅ, ਕਸਬਾ ਮਜੀਠਾ ਦੇ ਕੋਲ ਅੱਡਾ ਹਮਜਾ ਆ। ਇੱਥੇ ਤਰਨਜੀਤ ਸਿੰਘ ਸੰਧੂ, ਜਿਹੜੇ ਬੀਜੇਪੀ ਦੇ ਅੰਮ੍ਰਿਤਸਰ ਦੇ ਕੈਂਡੀਡੇਟ ਆ, ਉਹ ਆ ਰਹੇ ਆਪਣਾ ਚੋਣ ਪ੍ਰਚਾਰ ਕਰਨ ਵਾਸਤੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਉਹਨਾਂ ਨੂੰ ਸਵਾਲ ਕਰਨ ਦਾ ਜੋ ਪ੍ਰੋਗਰਾਮ ਦਿੱਤਾ ਗਿਆ ਸੀਗਾ ਅ, ਦਿੱਲੀ ਅੰਦੋਲਨ ਦੇ ਚੱਲਦੇ, ਸੋ ਉਹਦੇ ਤਹਿਤ ਸਵਾਲ ਪੁੱਛਣ ਵਾਸਤੇ ਜਿਹੜੇ ਆ ਉਹ ਕਿਸਾਨ ਮਜ਼ਦੂਰ ਉਹਨਾਂ ਨੂੰ ਜਾ ਰਹੇ ਸੀਗੇ, ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਗਿਆ, ਪੁਲਿਸ ਵੱਲੋਂ ਰੋਕਿਆ ਗਿਆ ਵਾ। ਹੁਣ ਆਉ- ਆਉਂਦੇ ਟਾਈਮ ਦੇ ਵਿੱਚ ਦੇਖਦੇ ਆ ਕਿ ਅਗਲੇ ਬੰਨੇ ਕੀ ਹੁੰਦਾ। ਪੁਲਿਸ ਦੇ ਨਾਲ ਜਿਹੜੀ ਇੱਥੇ ਬਹਿਸਬਾਜ਼ੀ ਆ, ਉਹ ਜਾਰੀ ਆ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਤਰੁਣਜੀਤ ਸਿੰਘ ਸੰਧੂ, ਜਿਹੜੇ ਭਾਜਪਾ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਹੈਗੇ ਆ, ਉਹ ਅੱਜ ਆ ਸਾਡੇ ਲਾਗੇ ਨਾਲ ਹੀ ਗ੍ਰੀਨ ਪੈਲਸ ਆ, ਇੱਥੇ ਆ ਰਹੇ ਸੀ। ਅਸੀਂ ਪ੍ਰਸ਼ਾਸਨ ਦੇ ਰਾਹੀਂ ਉਹਨੂੰ ਸੁਨੇਹਾ ਘੱਲਿਆ ਵੀ ਸਾਡੇ ਨਾਲ ਬਹਿ ਕੇ ਸਵਾਲ ਜਵਾਬ ਕਰ ਲਓ, ਅਸੀਂ ਪੀਸਫੁਲੀ ਤੁਹਾਡੇ ਨਾਲ ਸਵਾਲ ਜਵਾਬ ਕਰਾਂਗੇ। ਉਹ ਸਵਾਲ ਕਰਨ ਤੋਂ ਭੱਜ ਚੁੱਕੇ ਨੇ, ਅਜੇ ਤੱਕ ਤਾਂ ਇੱਥੇ ਪਹੁੰਚੇ ਨਹੀਂ ਆ। ਨੇੜੇ ਆ ਸਾਡਾ ਧਰਨਾ ਚੱਲ ਰਿਹਾ, ਠੀਕ ਹੈ। ਅਸੀਂ ਨਾਕੇ ਤੋੜ ਕੇ ਅੱਗੇ ਆਏ ਆ ਔਰ ਅਗਲੇ ਬੰਨੇ ਜਿਹੜਾ ਉਹਨਾਂ ਦਾ ਜਾ ਰਿਹਾ ਸੀ। ਇੱਥੇ ਆਪਦੀ ਰੈਲੀ ਕਰ ਰਹੇ, ਲੋਕਾਂ 'ਚ ਆਪਦੀ ਗੱਲ ਖੜ ਰਹੇ ਆ ਵੀ ਤੁਸੀਂ ਦੇਖ ਲਓ ਵੀ ਭਾਜਪਾ ਦਾ ਇੱਕ ਆਫੀਸਰ ਪੱਧਰ ਦਾ ਅ, ਅ, ਜਿਹੜਾ ਵਿਦੇਸ਼ਾਂ ਵਿੱਚ ਵੀ ਕੰਮ ਧੰਦਾ ਕਰਕੇ, ਉਹ ਵੀ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਨਿਕਲਿਆ। ਭਾਜਪਾ ਕੋਲ ਸਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ ਵੀ ਲਖੀਮਪੁਰ ਖੀਰੀ ਦਾ ਇਨਸਾਫ ਕਿਉਂ ਨਹੀਂ ਮਿਲਿਆ, ਉਹਨਾਂ ਕੋਈ ਜਵਾਬ ਨਹੀਂ। ਉਹ ਇਹ ਨਹੀਂ ਦੇਖਦੇ ਵੀ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ। ਉਹ ਇਹ ਨਹੀਂ ਦੱਸ ਸਕਦੇ ਵੀ ਲਖੀਮਪੁਰ ਖੀਰੀ ਦਾ ਇਨਸਾਫ ਕਿਉਂ ਨਹੀਂ ਮਿਲਿਆ। ਉਹ ਇਹ ਨਹੀਂ ਦੱਸ ਸਕਦੇ ਵੀ ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਗਿਆ। ਉਹ ਭਾਰਤ ਨੂੰ ਡਬਲਯੂ ਟੀ ਓ 'ਚ ਬਾਹਰ ਲੈ ਕੇ ਆਉਣਾ, ਬਿਜਲੀ ਬਿੱਲ ਕਿਉਂ ਉਹਨਾਂ ਨੇ ਲੈਣ ਤਾ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਕਿਉਂ ਨਹੀਂ ਚਲਾਉਣੀ ਹੈਗੀ, ਉਹਦੇ ਸੱਤ ਸੌ ਰੁਪਿਆ ਦਿਹਾੜੀ ਕਿਉਂ ਨਹੀਂ ਕਰਨੀ ਹੈਗੀ। ਉਹਨਾਂ ਕੋਲੇ ਸਾਡੇ ਸਵਾਲਾਂ ਦੇ ਜਵਾਬ ਨਹੀਂ। ਔਰ ਇਸੇ ਤਰ੍ਹਾਂ ਜਿੱਥੇ ਜਿੱਥੇ ਆਉਣਗੇ ਭਾਈ, ਇਸੇ ਤਰ੍ਹਾਂ ਭਾਜਪਾ ਗੱਠਜੋੜ ਦਾ ਵਿਰੋਧ ਜਾਰੀ ਰਹੂਗਾ। ਧੰਨਵਾਦ।